ਹਾਂਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਗਦੀਪ ਕੌਰ ਆ। ਮੈਨੂੰ 1.5-2 ਸਾਲ ਤੋਂ ਕਮਰ ਦਰਦ ਹੋ ਰਹੀ ਸੀ ਅਤੇ ਮੇਰੇ ਘਰ ਵਿੱਚ ਵੀ ਬਹੁਤ ਪਰੇਸ਼ਾਨੀ ਹੋ ਗਈ ਸੀਗੀ ਅਤੇ ਬੱਚੇ ਵੀ ਤੰਗ ਹੋ ਗਏ ਸੀਗੇ। ਨਾ ਬੱਚਿਆਂ ਨੂੰ ਸਕੂਲ ਤਿਆਰ ਕਰ ਰਹੀ ਸੀਗੀ, ਮੈਂ ਹਸਬੈਂਡ ਨੂੰ ਰੋਟੀ ਪਾਣੀ ਨਹੀਂ ਟਾਈਮ ਨਾਲ ਦੇ ਰਹੀ ਸੀਗੀ। ਬਹੁਤ ਔਖਾ ਹੋ ਰਿਹਾ ਸੀਗਾ ਘਰ ਦਾ ਔਰ ਮੇਰੀ ਜੋਬ ਵੀ ਛੁੱਟ ਗਈ ਸੀਗੀ। ਮੈਂ ਦਵਾਈਆਂ ਹਰ ਥਾਂ ਤੋਂ ਖਾ ਰਹੀ ਸੀਗੀ, ਪਰ ਮੈਨੂੰ ਫਰਕ ਨਹੀਂ ਪੈ ਰਿਹਾ ਸੀਗਾ। ਡਾਕਟਰ ਨੇ ਬੈਲਟ ਲਗਾ ਦਿੱਤੀ ਸੀਗੀ ਅਤੇ ਬੈਲਟ ਲਾਉਣ ਨਾਲ ਵੀ ਮੈਨੂੰ ਤੰਗੀ ਤਾਂ ਆ ਰਹੀ ਸੀ, ਥੋੜ੍ਹਾ ਦੇਰ ਦਾ ਆਰਾਮ ਹੁੰਦਾ ਸੀਗਾ, ਬਟ ਕਹਿੰਦੇ ਨਾ ਵੀ ਇਹ ਬੈਲਟ ਦੇ ਨਾਲ ਸਾਰੀ ਜ਼ਿੰਦਗੀ ਥੋੜ੍ਹੀ ਮੇਰੀ ਇੱਦਾਂ ਨਿਕਲਣੀ। ਜੋ ਮੈਨੂੰ ਪ੍ਰੋਬਲਮ ਦਿੱਕਤ ਆ, ਵੱਧਦੀ ਵੱਧਦੀ ਜਾਂਦੀ ਸੀਗੀ ਇਹ ਮੇਰੀ ਪ੍ਰੋਬਲਮ। ਲਾਸਟ ਮੈਨੂੰ ਇੱਦਾਂ ਹੀ ਪਤਾ ਲੱਗਿਆ ਡਾਕਟਰ ਸ਼ਾਰਦਾ ਜੀ ਦਾ। ਹੁਣ ਮੈਂ ਇੱਥੇ ਆ ਕੇ, ਇੱਥੇ ਸਾਲ ਹੋ ਗਿਆ ਮੈਨੂੰ ਆਉਂਦਿਆਂ ਨੂੰ ਅਤੇ ਮੇਰੀ ਦਵਾਈ ਚੱਲ ਰਹੀ, ਰੈਗੂਲਰ ਖਾ ਰਹੀ ਹਾਂ ਮੈਂ ਔਰ ਮੈਨੂੰ ਬਹੁਤ ਜ਼ਿਆਦਾ ਫਰਕ ਨਹੀਂ, ਮੈਂ ਬਿਲਕੁਲ ਠੀਕ ਹੋ ਗਈ ਹਾਂ। ਇੱਥੇ ਸਾਲ ਇੱਕ ਹੋ ਗਿਆ ਮੈਨੂੰ ਦਵਾਈ ਖਾਂਦਿਆਂ ਹੁਣ ਇੱਥੇ ਔਰ ਮੈਂ ਅੱਜ ਠੀਕ ਹਾਂ, ਮੇਰੇ ਬੱਚੇ ਵੀ ਖੁਸ਼ ਆ, ਮੈਂ ਵੀ ਖੁਸ਼ ਹਾਂ ਔਰ ਮੈਂ ਆਪਣੀ ਜੋਬ ਵੀ ਕੰਟੀਨਿਊ ਕਰ ਰਹੀ ਹਾਂ। ਅਤੇ ਮੈਂ ਚਾਹੁੰਦੀ ਤੁਸੀਂ ਵੀ ਇੱਥੇ ਹੀ ਆਓ, ਇੱਧਰ ਉੱਧਰ ਭਟਕਣ ਨਾਲੋਂ, ਤਾਂ ਕਿ ਤੁਸੀਂ ਵੀ ਮੇਰੇ ਵੀਰ, ਭੈਣ, ਸਾਰੇ ਮਾਂ ਪਿਓ ਇੱਥੇ ਆ ਕੇ ਆਪਣਾ ਜਲਦੀ ਤੋਂ ਜਲਦੀ ਇਲਾਜ ਕਰਵਾਓ ਔਰ ਤੁਸੀਂ ਵੀ ਠੀਕ ਹੋ ਕੇ ਆਪਣੇ ਘਰ ਜਾਓ ਵਧੀਆ।